ਇਹ ਤਾਂ ਤੁਸੀਂ ਦੇਖੋ, ਸਾਡੇ ਵਰਗੇ ਆਮ ਆ, ਸਾਡੇ ਦੁਆਲੇ ਕੰਟਰੋਵਰਸੀ ਰਹਿੰਦੀ ਆ, ਉਹ ਤਾਂ ਇੱਕ ਬਹੁਤ ਵੱਡੇ ਗਾਇਕ ਰਹੇ ਹੈਗੇ ਆ, ਦੁਨੀਆ ਭਰ ਵਿੱਚ ਉਹਨਾਂ ਦਾ ਨਾਮ ਆ।
ਹੂੰ ਹੂੰ ਸ਼ਹੀਦ ਭਗਤ ਸਿੰਘ ਦੇ ਖੇਤਰ ਦੇ ਵਿੱਚ ਜੰਮ ਕੇ ਉਹਨਾਂ ਤੋਂ ਪ੍ਰਭਾਵਿਤ ਕਿਉਂ ਨਹੀਂ ਹੋਏ?
ਜੀ ਹਾਂਜੀ ਜੀ।
ਉਹਨਾਂ ਦੀ ਸ਼ਹਾਦਤ ਤੋਂ ਪ੍ਰਭਾਵਿਤ ਕਿਉਂ ਨਹੀਂ ਹੋਏ?
ਜੀ
ਲੋਕਾਂ ਨੇ ਤਾਂ ਇਹ ਕਹਿਣਾ ਵੀ ਚਮਕੀਲਾ ਸਾਹਿਬ 'ਚ ਐਸਾ ਕੀ ਸੀ?
ਜੀ ਜੀ
ਤੁਹਾਡੇ ਤਾਂ ਆਪਦੇ ਏਰੀਏ ਦੇ ਵਿੱਚ ਸ਼ਹੀਦ ਭਗਤ ਸਿੰਘ ਹੋਏ ਨੇ ਜਿਨ੍ਹਾਂ ਦੀ ਸ਼ਹਾਦਤ ਹੈ।
ਬਿਲਕੁਲ ਬਿਲਕੁਲ। ਲੋਕਾਂ ਦਾ ਕੰਮ ਕੀ ਹੁੰਦਾ? ਕਹਿਣਾ ਹੈਗਾ ਆ। ਉਹ ਕਿੱਦਾਂ ਮੈਨੂੰ ਇਹ ਜੱਜ ਕਰ ਸਕਦੇ ਇਸ ਗੱਲ ਨੂੰ ਲੈ ਕੇ ਵੀ ਮੈਂ ਚਮਕੀਲਾ ਸਰ ਨੂੰ ਬਹੁਤ ਉਹਨਾਂ ਦੀ ਫੈਨ ਆ ਜਾਂ ਮੈਂ ਉਹਨਾਂ ਨੂੰ ਪਸੰਦ ਕਰਦੀ ਆ, ਕਿਉਂਕਿ ਉਹਨਾਂ ਨੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਨਹੀਂ। ਹਾਲੇ ਅਸੀਂ ਕੱਲ੍ਹ ਹੀ ਖਟਕੜ ਕਲਾਂ ਭਗਤ ਸਿੰਘ ਹੋ ਕੇ ਆਏ ਆ, ਮਿਊਜ਼ੀਅਮ ਹੋ ਕੇ ਆਈ ਆ, ਜਾ ਕੇ ਆਈ ਆ।
ਹੂੰ
ਅਸੀਂ ਘੰਟਾ ਡੇਢ ਘੰਟਾ ਉੱਥੇ ਰਹਿ ਕੇ ਆਏ ਹੈਗੇ ਆ। ਕੋਈ ਨਾ ਕੋਈ ਟਿੱਪਣੀ ਕਰਨਗੇ ਵੀ ਚਮਕੀਲਾ ਨੂੰ ਕਿਉਂ ਸੁਣਦੀ ਆ, ਭਗਤ ਸਿੰਘ ਦੇ ਪਿੰਡ 'ਚ ਜੰਮੀ ਪਲੀ ਆ।
ਹੂੰ
ਫਿਰ ਮੈਂ ਸੋਚਿਆ, ਥੋੜੀ ਸਰਚ ਕੀਤੀ ਵੀ ਕਦੀ ਵੀ ਇੰਗਲੈਂਡ ਵਿੱਚ, ਯੂਰਪ ਵਿੱਚ, ਅਮਰੀਕਾ, ਕੈਨੇਡਾ 'ਚ ਚਮਕੀਲਾ ਸਰ ਨੂੰ ਕਦੀ ਬੁਲਾਇਆ ਨਹੀਂ ਗਿਆ ਸੀਗਾ।
ਹੂੰ
ਉਹਨਾਂ ਦੇ ਸ਼ੋਅ ਨਹੀਂ ਲਾਏ ਗਏ, ਉਹਨਾਂ ਨੂੰ ਕੋਈ ਟ੍ਰਿਬਿਊਟ ਨਹੀਂ ਪੇ ਕੀਤਾ। ਮੈਂ ਕਿਹਾ, ਅਮਨ, ਜੇ ਤੁਸੀਂ ਆਣਾ ਆ ਵੀ ਮੈਂ ਤੁਹਾਨੂੰ ਲੰਬਾ ਟਾਈਮ ਬੁਲਾਉਣਾ ਚਾਹੁੰਦੀ ਆ।
ਹੂੰ
ਕਹਿੰਦੀ, ਦੀਦੀ, ਲੰਬਾ ਟਾਈਮ ਕਿੰਨਾ ਕੁ ਬੱਚੇ ਆ।
ਹੂੰ
ਮੈਂ ਕਿਹਾ, ਮੈਂ ਚਾਹੁੰਦੀ ਹੁਣ ਤੁਸੀਂ ਆਣਾ ਆ, ਮੈਂ ਇੰਗਲੈਂਡ ਦਿਖਾਣਾ ਚਾਹੁੰਦੀ ਆ, ਇਹ ਮੇਰੀ ਖੁਆਇਸ਼ ਆ।
ਜੀ।
ਫਿਰ ਮੈਨੂੰ ਤਿੰਨ ਹਫ਼ਤਿਆਂ ਲਈ ਉੱਥੇ ਸੱਦਿਆ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਅਮਰ ਸਿੰਘ ਚਮਕੀਲਾ ਦੇ ਨਿਵਾਸ ਸਥਾਨ ਤੇ ਬੈਠੇ ਹਾਂ ਪਿੰਡ ਦੁਗਰੀ ਦੇ ਵਿੱਚ। ਤਾਂ ਇੱਥੇ ਅੱਜ ਚਮਕੀਲਾ ਸਾਹਿਬ ਦੇ ਘਰ ਦੇ ਵਿੱਚ ਪਹੁੰਚੇ ਹੋਏ ਨੇ ਪ੍ਰਮੋਟਰ ਯੂਕੇ ਤੋਂ ਆਰ ਜੇ ਜੋਤੀ ਹੁਣੀ, ਜਿਨ੍ਹਾਂ ਨੇ ਕਿ ਚਮਕੀਲਾ ਸਾਹਿਬ ਦੀ ਬੇਟੀ ਨੂੰ ਵੀ ਉੱਥੇ ਸੱਦ ਕੇ ਉਹਨਾਂ ਦਾ ਸਨਮਾਨ ਕੀਤਾ ਸੀ। ਖੁਦ ਵੀ ਚਮਕੀਲਾ ਸਾਹਿਬ ਅਮਰਜੋਤ ਦੀ ਗਾਇਕੀ ਤੋਂ ਕਾਫੀ ਪ੍ਰਭਾਵਿਤ ਨੇ, ਵਿਦੇਸ਼ ਦੇ ਵਿੱਚ ਰਹਿ ਕੇ ਵੀ ਪੰਜਾਬੀਅਤ ਦੇ ਨਾਲ ਜੁੜੇ ਹੋਏ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਪੈਸ਼ਲ ਉਹ ਅਮਰ ਸਿੰਘ ਚਮਕੀਲਾ ਦੀ ਬਰਸੀ ਦੇ ਚੱਲਦੇ, ਸੈਂਤੀਵੀਂ ਜਿਹੜੀ ਬਰਸੀ ਹੁਣ ਹੋ ਕੇ ਹਟੀ ਹੈ, ਉਸ ਦੇ ਚੱਲਦੇ ਉਹ ਇੱਥੇ ਪਹੁੰਚੇ ਹੋਏ ਨੇ ਪੰਜਾਬ ਦੇ ਵਿੱਚ, ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਦੇ ਨਾਲ ਉਹ ਜਿਹੜਾ ਇੰਨਾ ਉਹਨਾਂ ਤੋਂ ਪ੍ਰਭਾਵਿਤ ਨੇ, ਇੰਨਾ ਉਹਨਾਂ ਨੂੰ ਪਿਆਰ ਕਰਦੇ ਨੇ, ਉਹਦਾ ਕੀ ਕਾਰਨ ਹੈ? ਪੰਜਾਬ ਦੇ ਨਾਲ ਜੁੜੇ ਹੋਏ ਨੇ, ਵਿਦੇਸ਼ ਦੇ ਵਿੱਚ ਰਹਿ ਕੇ ਵੀ ਉੱਥੇ ਵੀ ਬੜੀ ਮਿਹਨਤ ਕਰਦੇ ਨੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਪਹਿਲਾਂ ਤਾਂ ਤੁਹਾਡਾ, ਤੁਸੀਂ ਆਪਣੀ ਟੀਮ ਦੇ ਨਾਲ ਅੱਜ ਆਏ ਆ।
ਹੂੰ
ਮੈਨੂੰ ਤੁਸੀਂ ਇਸ ਲਾਇਕ ਸਮਝਿਆ ਵੀ ਮੇਰੀ ਇੰਟਰਵਿਊ ਕਰਨੀ ਹੈਗੀ ਆ, ਮੇਰੇ ਲਈ ਬਹੁਤ ਮਾਣ ਦੀ ਗੱਲ ਆ।
ਅੱਛਾ, ਤੁਸੀਂ ਪੰਜਾਬ 'ਚ ਆਏ ਹੋ ਸਪੈਸ਼ਲ ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਤੇ, ਤੁਸੀਂ ਚਮਕੀਲਾ ਜੀ ਤੋਂ ਕਿਵੇਂ ਪ੍ਰਭਾਵਿਤ ਹੋਏ, ਕਿਵੇਂ ਉਹਨਾਂ ਦੇ ਨਾਲ ਜੁੜੇ?
ਜੀ ਜੀ ਜੀ।
ਕਿਉਂਕਿ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ ਉਹਨਾਂ ਦੀ ਗਾਇਕੀ ਨੂੰ ਲੈ ਕੇ ਵੀ, ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ।
ਜੀ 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 ਬਿਲਕੁਲ।
ਤੁਹਾਡਾ ਉਹਨਾਂ ਦੇ ਬਾਰੇ ਜੁੜਨ ਦਾ ਕੀ ਕਾਰਨ ਰਿਹਾ?
ਦੇਖੋ, ਜੁੜਨ ਦਾ ਕਾਰਨ, ਜਦੋਂ ਕੋਈ ਇੱਕ ਆਰਟਿਸਟ ਬਹੁਤ ਵਧੀਆ ਹੁੰਦਾ ਨਾ, ਤੁਸੀਂ ਕੋਈ ਤੁਹਾਨੂੰ ਮੱਲੋ ਮੱਲੀ ਨਹੀਂ ਜੋੜਦਾ, ਤੁਸੀਂ ਖੁਦ ਜੁੜਦੇ ਹੈਗੇ ਆ।
ਹੂੰ ਹੂੰ
ਬਾਕੀ ਜਿਹੜੀ ਗੱਲ ਹੈਗੀ ਕਿ ਚਮਕੀਲਾ ਸਰ ਦਾ ਤਾਂ ਇੱਕ ਲੈਜੈਂਡ ਹੈਗੇ ਆ, ਰਹਿਣੇ ਆ, ਹਮੇਸ਼ਾ ਹੀ ਹੈਗੇ ਆ।
ਹੂੰ
ਖੈਰ ਬੱਚਿਆਂ ਵਿੱਚ ਵੀ ਹੈਗੇ ਆ, ਪਹਿਲਾਂ ਤਾਂ ਚਲੋ ਸਾਡੀ ਪੀੜ੍ਹੀ ਤੋਂ ਲੈ ਕੇ ਹਮੇਸ਼ਾ ਸਾਰੇ ਫੋਲੋ ਕਰਦੇ ਆਏ ਆ, ਪਰ ਯੰਗਸਟਰਸ ਬੜਾ ਉਹਨਾਂ ਨੂੰ ਸੁਣਦੇ ਆ।
ਹੂੰ
ਦੂਸਰੀ ਗੱਲ, ਯੈਸ, ਜਿੱਦਾਂ ਤੁਸੀਂ ਕਿਹਾ ਵੀ ਕੰਟਰੋਵਰਸੀ ਵੀ ਉਹਨਾਂ ਦੇ ਆਲੇ ਦੁਆਲੇ ਰਹਿੰਦੀ ਉਹਨਾਂ ਦੇ ਨਾਮ ਨੂੰ ਲੈ ਕੇ, ਇਹ ਤਾਂ ਤੁਸੀਂ ਦੇਖੋ, ਸਾਡੇ ਵਰਗੇ ਆਮ ਆ, ਸਾਡੇ ਦੁਆਲੇ ਕੰਟਰੋਵਰਸੀ ਰਹਿੰਦੀ ਆ, ਉਹ ਤਾਂ ਇੱਕ ਬਹੁਤ ਵੱਡੇ ਗਾਇਕ ਰਹੇ ਹੈਗੇ ਆ, ਦੁਨੀਆ ਭਰ ਵਿੱਚ ਉਹਨਾਂ ਦਾ ਨਾਮ ਆ।
ਹੂੰ ਹੂੰ ਹੂੰ
ਤੇ ਜਦੋਂ ਕੋਈ ਇੰਨੇ ਉੱਚੇ ਲੈਵਲ ਤੇ ਕੋਈ ਆਪਣਾ ਮੁਕਾਮ ਬਣਾਉਂਦਾ ਆ ਜਾਂ ਉਹਨਾਂ ਦੀ ਗਾਇਕੀ ਜਾਂਦੀ ਆ ਜਾਂ ਉਹਨਾਂ ਦਾ ਲੈਵਲ ਉੱਥੇ ਹੁੰਦਾ ਆ, ਤੇ ਹਮੇਸ਼ਾ ਤੁਹਾਨੂੰ ਪਤਾ ਲੋਕ ਸਿੱਟਣ ਵਾਲੇ ਜ਼ਿਆਦਾ ਮਿਲਦੇ ਆ, ਤੁਹਾਨੂੰ ਸਪੋਰਟ ਕਰਨ ਵਾਲੇ, ਖੜੇ ਕਰਨ ਵਾਲੇ ਘੱਟ ਮਿਲਦੇ ਆ।
ਨਹੀਂ, ਤੁਸੀਂ ਤੁਸੀਂ ਬੇਸਿਕਲੀ ਪੰਜਾਬ ਤੋਂ ਹੀ ਹੋ ਜੰਮਪਲ ਜਾਂ ਵਿਦੇਸ਼ ਤੋਂ?
ਮੈਂ ਪੰਜਾਬ ਤੋਂ, ਹਾਂਜੀ।
ਕਿਹੜਾ ਕਿਹੜਾ?
ਮੈਂ ਖਾਸ ਸਾਡੀਆਂ ਖਟਕੜ ਕਲਾਂ ਭਗਤ ਸਿੰਘ ਦੀਆਂ ਤੇ ਜੰਮੀ ਪਲੀ ਉੱਥੇ ਆ, ਨਵੇਂ ਸ਼ਹਿਰ ਚ ਅਸੀਂ ਮਤਲਬ ਰਿਹਾਇਸ਼ ਸਾਡੀ ਆ।
ਹੂੰ ਪਰ ਬਹੁਤ ਸਾਰੇ ਲੋਕਾਂ ਨੇ ਸਵਾਲ ਵੀ ਚੱਕਣਾ ਕਿ ਤੁਸੀਂ ਸ਼ਹੀਦ ਭਗਤ ਸਿੰਘ ਦੇ ਖੇਤਰ ਦੇ ਵਿੱਚ ਜੰਮ ਕੇ ਉਹਨਾਂ ਤੋਂ ਪ੍ਰਭਾਵਿਤ ਕਿਉਂ ਨਹੀਂ ਹੋਏ, ਉਹਨਾਂ ਦੀ ਸ਼ਹਾਦਤ ਤੋਂ ਪ੍ਰਭਾਵਿਤ ਕਿਉਂ ਨਹੀਂ ਹੋਏ?
ਜੀ ਜੀ ਹਾਂਜੀ ਜੀ ਜੀ
ਲੋਕਾਂ ਨੇ ਤਾਂ ਇਹ ਕਹਿਣਾ ਵੀ ਚਮਕੀਲਾ ਸਾਹਿਬ 'ਚ ਐਸਾ ਕੀ ਸੀ?
ਜੀ ਜੀ
ਤੁਹਾਡੇ ਤਾਂ ਆਪਦੇ ਏਰੀਏ ਦੇ ਵਿੱਚ ਸ਼ਹੀਦ ਭਗਤ ਸਿੰਘ ਹੋਏ ਨੇ, ਜਿਨ੍ਹਾਂ ਦੀ ਸ਼ਹਾਦਤ ਹੈ, ਜਿਨ੍ਹਾਂ ਨੇ ਇਨਕਲਾਬ ਦੀ ਗੱਲ ਕੀਤੀ ਹੈ।
ਬਿਲਕੁਲ ਬਿਲਕੁਲ। ਦੇਖੋ ਦੇਖੋ ਦੀਪ, ਮੈਂ ਲੋਕਾਂ ਦੇ ਵੱਲ ਮੈਂ ਕਦੀ ਸੋਚਦੀ ਨਹੀਂ, ਮੈਂ ਕਦੀ ਨਹੀਂ ਦੇਖਦੀ ਮੈਨੂੰ ਇੱਧਰ ਕੌਣ ਕਹਿੰਦਾ, ਉੱਧਰ ਕੌਣ ਕਹਿੰਦਾ ਹੈ, ਠੀਕ ਹੈ ਨਾ?
ਹੂੰ ਹੂੰ
ਲੋਕਾਂ ਦਾ ਕੰਮ ਕੀ ਹੁੰਦਾ? ਕਹਿਣਾ ਹੈਗਾ ਆ। ਉਹ ਕਿੱਦਾਂ ਮੈਨੂੰ ਇਹ ਜੱਜ ਕਰ ਸਕਦੇ ਇਸ ਗੱਲ ਨੂੰ ਲੈ ਕੇ ਵੀ ਮੈਂ ਚਮਕੀਲਾ ਸਰ ਨੂੰ ਬਹੁਤ ਉਹਨਾਂ ਦੀ ਫੈਨ ਆ ਜਾਂ ਮੈਂ ਉਹਨਾਂ ਨੂੰ ਪਸੰਦ ਕਰਦੀ ਆ, ਕਿਉਂਕਿ ਉਹਨਾਂ ਨੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਨਹੀਂ।
ਜੀ
ਸਵਾਲ ਤਾਂ ਤੁਸੀਂ ਬੈਠੇ ਤੇ ਕਿਸੇ ਤੇ ਵੀ ਟਿੱਪਣੀਆਂ ਕਰ ਸਕਦੇ ਆ, ਠੀਕ ਹੈ ਨਾ?
ਹੂੰ
ਖਟਕੜ ਕਲਾਂ ਦੀ ਗੱਲ ਇਹ ਹੈਗੀ ਆ, ਹਾਲੇ ਅਸੀਂ ਕੱਲ੍ਹ ਹੀ ਖਟਕੜ ਕਲਾਂ ਭਗਤ ਸਿੰਘ ਹੋ ਕੇ ਆਏ ਆ, ਮਿਊਜ਼ੀਅਮ ਹੋ ਕੇ ਆਈ ਆ, ਜਾ ਕੇ ਆਈ ਆ, ਅਸੀਂ ਘੰਟਾ ਡੇਢ ਘੰਟਾ ਉੱਥੇ ਰਹਿ ਕੇ ਆਏ ਹੈਗੇ ਆ।
ਹੂੰ ਹੂੰ
ਉਹ ਇੱਕ ਮੇਰੀ ਜਿਹੜੀ ਉੱਥੇ ਦੀ ਜਗ੍ਹਾ ਦੀ ਰਿਸਪੈਕਟ ਆ ਜਾਂ ਜਿਹੜੀ ਮੇਰੀ ਇਹ ਆ, ਆਪਾਂ ਇਹਨਾਂ ਨੂੰ ਜੋੜ ਕਿੱਦਾਂ ਸਕਦੇ ਆ?
ਹੂੰ
ਸ਼ਹੀਦ ਭਗਤ ਸਿੰਘ ਇੱਕ ਡਿਫਰੈਂਟ, ਤੁਹਾਨੂੰ ਪਤਾ, ਇੱਕ ਲੈਜੈਂਡ ਰਹੇ ਆ, ਇਹ ਗਾਇਕੀ ਦੇ ਮਹਿਕਮੇ 'ਚ ਆਪਣਾ ਬਹੁਤ ਇੱਕ ਵੱਡੇ ਲੈਵਲ ਤੇ ਰਹੇ।
ਹੂੰ
ਅਸੀਂ ਦੋਨਾਂ ਨੂੰ ਕਿੱਦਾਂ ਜੋੜ ਸਕਦੇ ਆ?
ਨਹੀਂ, ਪਰ ਗੱਲ ਤਾਂ ਇਹ ਹੈ ਨਾ, ਮੇਰਾ ਜਿਹੜਾ ਸਵਾਲ ਹੈ।
ਲੋਕੀ ਤਾਂ ਕੋਈ ਨਾ ਕੋਈ ਟਿੱਪਣੀ ਕਰਨਗੇ ਵੀ ਚਮਕੀਲਾ ਨੂੰ ਕਿਉਂ ਸੁਣਦੀ ਆ, ਭਗਤ ਸਿੰਘ ਦੇ ਪਿੰਡ 'ਚ ਜੰਮੀ ਪਲੀ ਆ, ਉਹਨਾਂ ਨੂੰ ਨਹੀਂ ਫੋਲੋ।
ਹੂੰ
ਪਰ ਉਹਨਾਂ ਨੂੰ ਕਿੱਦਾਂ ਪਤਾ ਮੈਂ ਫੋਲੋ ਕਰਦੀ ਕਿ ਨਹੀਂ ਕਰਦੀ, ਇਹ ਤਾਂ ਮੈਨੂੰ ਪਤਾ ਹੈ ਨਾ।
ਹੂੰ ਅੱਛਾ, ਕਿਵੇਂ ਕਰਦੇ ਹੋ ਜੇ ਲੋਕਾਂ ਨੂੰ ਦੱਸਣਾ ਹੋਵੇ?
ਨਹੀਂ, ਮੈਂ ਭਗਤ ਸਿੰਘ ਨੂੰ ਦੇਖੋ ਮੈਂ ਬਹੁਤ ਫੋਲੋ ਕਰਦੀ ਹਾਂ। ਤੁਸੀਂ ਮੈਨੂੰ ਮੇਰੀ ਟਿਕਟੌਕ ਤੇ ਮੈਨੂੰ ਫੋਲੋ ਕਰੋ, Facebook ਤੇ। ਮੈਂ ਰਾਤੀ ਹਾਲੇ ਵੀਡੀਓ ਪਾ ਕੇ ਹਟੀ ਹਾਂ।
ਹੂੰ
ਮੈਂ ਆਪਣੇ ਸਾਰੇ ਯੂਥ ਨੂੰ ਮੈਂ ਉੱਥੋਂ ਖੜ ਕੇ ਕੱਲ ਵੀਡੀਓ ਬਣਾਈ ਆ। ਮੈਂ ਉਹਨਾਂ ਨੂੰ ਇਹ ਕਿਹਾ ਆ ਵੀ ਜਿਹੜਾ ਵੀ ਕੋਈ ਖਾਸ ਕਰਕੇ ਪੰਜਾਬ 'ਚ ਆਂਦਾ ਆ, ਮੇਕ ਸ਼ੋਰ ਭਗਤ ਸਿੰਘ ਉਹਨਾਂ ਦੇ ਮਿਊਜ਼ੀਅਮ ਵਿੱਚ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ।
ਹੂੰ ਹੂੰ
ਇੱਥੇ ਸਾਡੀ ਹਿਸਟਰੀ ਪਈ ਆ, ਉਹ ਹਿਸਟਰੀ ਜਿਹੜੀ ਮਾਂ-ਬਾਪ ਬੱਚਿਆਂ ਨੂੰ ਕਈ ਦੱਸਦੇ ਨਹੀਂ ਹੈਗੇ।
ਹੂੰ
ਚਲੋ ਬੱਚੇ ਉੱਥੇ ਦੇ ਜੰਪਲ ਹੁੰਦੇ ਆ ਵੀ ਇੰਗਲਿਸ਼ 'ਚ ਜ਼ਿਆਦਾ ਧਿਆਨ ਆ, ਮਾਂ-ਬਾਪ ਵੀ, ਇਹ ਮਾਂ-ਬਾਪ ਦੀ ਵੀ ਗਲਤੀ ਆ ਵੀ ਉਹਨਾਂ ਨੂੰ ਉਹ ਚੀਜ਼ ਦੇ ਨਾਲ ਨਹੀਂ ਜੋੜ ਕੇ ਰੱਖਦੇ।
ਹੂੰ
ਪਰ ਮੈਂ ਕੱਲ੍ਹ ਇੱਕ ਸਪੈਸ਼ਲ ਵੀਡੀਓ ਬਣਾ ਕੇ ਪਾਈ ਹੈਗੀ ਆ ਵੀ ਜਿਹੜਾ ਵੀ ਕੋਈ ਪੰਜਾਬ 'ਚ ਆਉਂਦਾ ਆ, ਜ਼ਰੂਰ ਮਿਊਜ਼ੀਅਮ ਵਿੱਚ ਆਓ, ਬੱਚਿਆਂ ਨੂੰ ਦੱਸੋ, ਦਿਖਾਓ ਇਹਨਾਂ ਨੇ ਕੀ ਕੁਛ ਕੀਤਾ ਸਾਡੇ ਲਈ।
ਹੂੰ ਹੂੰ
ਉੱਥੇ ਜੋ ਮੈਂ ਦੇਖ ਕੇ ਇੱਕ ਮੈਂ ਜਿਹੜੀ ਚੀਜ਼ ਮੈਨੂੰ ਬਹੁਤ ਜ਼ਿਆਦਾ ਮੈਨੂੰ ਮੈਨੂੰ ਮੇਰਾ ਜਿੱਦਾਂ ਰੌਂਗਟੇ ਨਹੀਂ ਖੜੇ ਹੁੰਦੇ, ਦਿਲ ਦੁਖਦਾ ਆ, ਜਿਹੜੀ ਉਹਨਾਂ ਨੇ ਜਲਿਆਂ ਵਾਲੇ ਬਾਗ ਦਾ ਸੀਨ ਬਣਾਇਆ।
ਜੀ ਹੂੰ
ਆਪਾਂ ਸੁਣਦੇ ਆਏ ਆ, ਮੈਂ ਮੇਰੇ ਖਿਆਲ ਪੈਦਾ ਵੀ ਨਹੀਂ ਹੋਈ ਸੀ ਜਦੋਂ ਜਲਿਆਂ ਵਾਲੇ ਬਾਗ ਦੀ ਇਹ ਹਿਸਟਰੀ ਹੋਈ ਆ, ਪਰ ਜੋ ਉੱਥੇ ਦੇਖ ਕੇ ਪਤਾ ਲੱਗਿਆ ਆ ਵੀ ਸਾਡੇ ਜਿਹੜੇ ਉਸ ਵੇਲੇ ਲੋਕ ਸੀਗੇ, ਕਿਹੜਾ ਕਿਹੜਾ ਉਹਨਾਂ ਤੇ ਜ਼ੁਲਮ ਹੋਇਆ, ਕੀ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਆ, ਤੇ ਉਹਨਾਂ ਨੂੰ ਆਪਾਂ ਕਿੱਦਾਂ ਭੁੱਲ ਸਕਦੇ ਆ?
ਜੀ ਹੂੰ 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 ਅੱਛਾ, ਇਸ ਪਰਿਵਾਰ ਦੇ ਨਾਲ ਤੁਹਾਡਾ ਕਿਵੇਂ ਪਰਿਵਾਰ ਪਿਆਰ ਜਿਹੜਾ?
ਸੋ ਮੈਂ ਵੀਡੀਓ ਪਾਈ ਹੈਗੀ ਆ। ਹਾਂਜੀ, ਹਾਂ, ਇਹ ਜਿਹੜਾ ਹੈਗਾ, ਹਾਂ, ਚਮਕੀਲਾ ਸਰ ਨੂੰ ਸੁਣਦੇ ਆਏ ਆ, ਹਮੇਸ਼ਾ ਸੁਣਦੇ ਆਏ ਹੈਗੇ ਆ।
ਹੂੰ
ਇੰਨਾ ਪਿਆਰ ਨਹੀਂ ਸੀਗਾ, ਮੈਂ ਤੁਹਾਨੂੰ ਸੱਚੀ ਦੱਸਦੀ ਆ।
ਹੂੰ
ਇਹ ਸਾਰਾ ਕ੍ਰੈਡਿਟ ਜਿਹੜਾ ਮੈਂ ਦਿਲਜੀਤ ਦੋਸਾਂਝ ਉਹਨਾਂ ਨੂੰ, ਇਮਤਿਆਜ਼ ਅਲੀ ਸਰ, ਮੋਹਿਤ ਸਰ, ਇਹਨਾਂ ਸਾਰਿਆਂ ਨੂੰ ਦਿੰਦੀ ਆ।
ਹੂੰ
ਜਦੋਂ ਇਹਨਾਂ ਦੀ ਫਿਲਮ ਆਈ ਹੈਗੀ ਆ ਨਾ, ਮੈਂ ਉਦੋਂ ਵੀ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਇਆ ਸੀਗਾ।
ਹੂੰ ਜੀ।
ਮੈਂ ਕਿਹਾ ਚਮਕੀਲਾ ਹਮੇਸ਼ਾ ਲੈਜੈਂਡ ਆ, ਅਮਰ ਆ, ਹਮੇਸ਼ਾ ਸਾਰਿਆਂ ਦੇ ਵਿੱਚ ਆ, ਪਰ ਇਹ ਜਿਹੜੀ ਫਿਲਮ ਆਈ ਆ, ਇਹ ਫਿਲਮ ਨੇ ਮੁੜ ਕੇ ਉਹਨੂੰ ਪੈਦਾ ਕਰ ਦਿੱਤਾ।
ਹੂੰ ਹੂੰ
ਜਿਹੜੇ ਬੱਚਿਆਂ ਨੂੰ ਨਹੀਂ ਪਤਾ ਸੀ, ਮੇਰਾ ਬੇਟਾ ਹੁਣ ਇੱਕੀ ਬਾਈ ਸਾਲ ਦਾ ਆ, ਅੱਜ ਉਹ ਵੀ ਗਾਣੇ ਸੁਣਦਾ ਆ, ਉਹਦੀ ਕਾਰ 'ਚ ਗਾਣੇ ਵੱਜਦੇ ਆ।
ਜੀ। ਹੂੰ
ਸੋ ਇਹ ਕ੍ਰੈਡਿਟ ਆਪਾਂ ਉਹਨਾਂ ਨੂੰ ਦਿੰਦੇ ਆ। ਜਦੋਂ ਫਿਲਮ ਆਈ, ਫਿਰ ਮੈਂ ਸੋਚਿਆ, ਥੋੜੀ ਸਰਚ ਕੀਤੀ ਵੀ ਕਦੀ ਵੀ ਇੰਗਲੈਂਡ ਵਿੱਚ, ਯੂਰਪ ਵਿੱਚ, ਅਮਰੀਕਾ, ਕੈਨੇਡਾ 'ਚ ਚਮਕੀਲਾ ਸਰ ਨੂੰ ਕਦੀ ਬੁਲਾਇਆ ਨਹੀਂ ਗਿਆ ਸੀਗਾ, ਉਹਨਾਂ ਦੇ ਸ਼ੋਅ ਨਹੀਂ ਲਾਏ ਗਏ, ਉਹਨਾਂ ਨੂੰ ਕੋਈ ਟ੍ਰਿਬਿਊਟ ਨਹੀਂ ਪੇ ਕੀਤਾ।
ਹੂੰ
ਫਿਰ ਮੈਂ ਕਿਸੇ ਤਰ੍ਹਾਂ ਸਮਹਾਉ ਕਰਕੇ ਮੈਂ ਫੈਮਿਲੀ ਨਾਲ ਕੰਟੈਕਟ ਕੀਤਾ ਕਿਸੇ ਦੇ ਰਾਹੀਂ, ਤੇ ਮੈਂ ਕਿਹਾ ਮੈਂ ਇੱਦਾਂ ਕਰਕੇ ਵੀ ਉਹਨਾਂ ਦੀ ਵਾਈਫ ਨੂੰ ਮੈਂ ਬੁਲਾਉਣਾ ਚਾਹੁੰਦੀ ਹਾਂ, ਗੁਰਮੇਲ ਕੌਰ ਜੀ ਨੂੰ ਮੈਂ ਬੁਲਾਉਣਾ ਚਾਹੁੰਦੀ ਹਾਂ।
ਹੂੰ ਹੂੰ
ਤੇ ਜਦੋਂ ਮੰਮੀ ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਮੰਮੀ ਸੱਦਦੀ ਹਾਂ, ਉਹਨਾਂ ਨਾਲ ਗੱਲ ਹੋਈ ਤਾਂ ਕਹਿੰਦੇ ਵੀ ਬੇਟਾ ਮੇਰੀ ਤਾਂ ਸਿਹਤ ਨਹੀਂ ਠੀਕ, ਵੀ ਜੇ ਤੈਨੂੰ ਇਤਰਾਜ਼ ਨਹੀਂ ਵੀ ਮੇਰੀ ਕੁੜੀ ਹੈਗੀ ਆ।
ਹੂੰ ਹੂੰ ਹੂੰ
ਮੈਂ ਕਿਹਾ ਮੰਮੀ ਦੇਖੋ, ਤੁਸੀਂ ਮੇਰੇ ਲਈ ਵੱਡੇ ਆ, ਮੇਰਾ ਪਹਿਲਾ ਫਰਜ਼ ਤੁਹਾਨੂੰ ਪੁੱਛਣਾ, ਜੇ ਤੁਸੀਂ ਕਹਿੰਦੇ ਆ ਤੁਹਾਨੂੰ ਠੀਕ ਲੱਗਦਾ ਤੇ ਮੈਂ ਤੁਹਾਡੀ ਬੇਟੀ ਨੂੰ ਬੁਲਾਉਣਾ ਚਾਹੁੰਦੀ ਆ, ਮੈਂ ਇੱਥੇ ਟ੍ਰਿਬਿਊਟ ਪੇ ਕਰਨਾ ਚਾਹੁੰਦੀ ਆ, ਕਿਉਂਕਿ ਇਸ ਵੇਲੇ ਬੱਚਿਆਂ ਦੇ ਵਿੱਚ, ਸਾਰਿਆਂ ਦੇ ਵਿੱਚ ਉਹਨਾਂ ਦੀ ਗੱਲ ਬਹੁਤ ਹੋ ਰਹੀ ਹੈਗੀ ਆ।
ਹੂੰ ਜੀ। ਹੂੰ ਜੀ। ਹੂੰ
ਜੋ ਚੀਜ਼ ਨਹੀਂ ਕਿਸੇ ਨੇ ਕੀਤੀ, ਮੈਂ ਰੀਅਲੀ ਕਰਨਾ ਚਾਹੁੰਦੀ, ਮੈਂ ਦਿਲ ਤੋਂ ਕਰਨਾ ਚਾਹੁੰਦੀ ਆ, ਕਿਉਂਕਿ ਜਦੋਂ ਅਸੀਂ ਫਿਲਮ ਦੇਖਦੇ ਆ ਨਾ, ਅਸੀਂ ਜਦੋਂ ਗੱਲਾਂ ਸੁਣਦੇ ਆ ਜਾਂ ਅਸੀਂ ਗੂਗਲ ਸਰਚ ਕਰਦੇ ਆ, ਤੁਹਾਨੂੰ ਟੱਚ ਨਹੀਂ ਕਰਦੀਆਂ।
ਹੂੰ ਹੂੰ
ਜਦੋਂ ਤੁਸੀਂ ਉਹ ਸਟੋਰੀ ਨੂੰ ਲਾਈਵ ਚੱਲਦੇ ਦੇਖਦੇ ਆ, ਜਦੋਂ ਉਹ ਸਟੋਰੀ ਨੂੰ ਆਪਾਂ ਲਾਈਵ ਸਿਨੇਮਾ ਘਰਾਂ 'ਚ ਚੱਲਦੇ ਦੇਖਿਆ, ਤੇ ਉਹ ਦਿਲ ਨੂੰ ਝੰਜੋੜ ਕੇ ਰੱਖਤਾ ਵੀ ਉਹਨਾਂ ਦੇ ਨਾਲ ਇੰਨਾ ਕੁਝ ਹੋਇਆ ਸੀਗਾ।
ਹੂੰ
ਫਿਰ ਮੈਂ ਚਲੋ ਫੈਮਿਲੀ ਨੂੰ ਕੰਟੈਕਟ ਕੀਤਾ ਤੇ ਇਹਨਾਂ ਦੀ ਬੇਟੀ ਉੱਥੇ ਆਈ, ਤੇ ਫਿਰ ਮੈਂ ਆਈ ਐਜ਼ ਅ ਪ੍ਰਮੋਟਰ। ਤੁਹਾਨੂੰ ਵੀ ਪਤਾ ਸਾਰੇ ਸੰਡੇ ਸ਼ੋਅ ਆ, ਫਰਾਈਡੇ ਬੁਲਾਉਂਦੇ, ਮੰਡੇ ਫਲਾਈਟ ਫੜਾ ਦਿੰਦੇ ਆ।
ਹੂੰ
ਮੈਂ ਜਦੋਂ ਸਾਰੀ ਸਰਚ ਕੀਤੀ, ਮੈਨੂੰ ਇਹ ਸੀ ਵੀ ਚਲੋ ਪਿੱਛੋਂ ਵੀ ਘਰੋਂ ਇੱਦਾਂ ਆ ਸਾਰਾ, ਬੜਾ ਇਹਨਾਂ ਨੇ ਫੈਮਿਲੀ ਨੇ ਸਟਰਗਲ ਕੀਤਾ।
ਜੀ। ਹੂੰ
ਫਿਰ ਮੈਂ ਅਮਨ ਨੂੰ ਕਿਹਾ, ਇਹਨਾਂ ਦੀ ਬੇਟੀ ਨੂੰ, ਮੈਂ ਕਿਹਾ ਅਮਨ ਜੇ ਤੁਸੀਂ ਆਉਣਾ ਆ ਵੀ ਮੈਂ ਤੁਹਾਨੂੰ ਲੰਬਾ ਟਾਈਮ ਬੁਲਾਉਣਾ ਚਾਹੁੰਦੀ ਆ।
ਹੂੰ
ਕਹਿੰਦੀ ਦੀਦੀ ਲੰਬਾ ਟਾਈਮ ਕਿੰਨਾ ਕੁ ਬੱਚੇ ਆ।
ਹੂੰ
ਮੈਂ ਕਿਹਾ ਮੈਂ ਚਾਹੁੰਦੀ ਹੁਣ ਤੁਸੀਂ ਆਉਣਾ ਆ, ਮੈਂ ਇੰਗਲੈਂਡ ਦਿਖਾਉਣਾ ਚਾਹੁੰਦੀ ਆ, ਇਹ ਮੇਰੀ ਖੁਆਇਸ਼ ਆ।
ਜੀ ਜੀ।
ਫਿਰ ਮੈਨੂੰ ਤਿੰਨ ਹਫ਼ਤਿਆਂ ਲਈ ਉੱਥੇ ਸੱਦਿਆ, ਮੇਰੇ ਘਰ ਰਹੇ, ਮੈਂ ਕਿਤੇ ਹੋਟਲ 'ਚ ਨਹੀਂ ਰੱਖਿਆ, ਕਿਤੇ ਹੋਰ ਨਹੀਂ ਰੱਖਿਆ।
ਹੂੰ
ਮੈਂ ਕਿਹਾ ਤੁਸੀਂ ਮੇਰੇ ਬੱਚਿਆਂ ਵਾਂਗਰ ਆ, ਮੇਰੀਆਂ ਖੁਦ ਬੇਟੀਆਂ ਆ।
ਹੂੰ
ਤਿੰਨ ਹਫ਼ਤੇ ਜਿਹੜੀ ਅਮਰ ਦੇ ਨਾਲ ਉਹ ਜਰਨੀ ਮੇਰੀ ਸੀਗੀ, it's wonderful.
ਜੀ,
ਜਿਹੜੀਆਂ ਚੀਜ਼ਾਂ ਗੱਲਾਂ ਨਹੀਂ ਵੀ ਪਤਾ ਸੀ ਫਿਲਮ ਦੇ ਰਾਹੀਂ, ਉਹ ਵੀ ਅਮਨ ਨੇ ਬੈਠ ਕੇ ਦੱਸੀਆਂ। ਰੋਜ਼ ਅਸੀਂ ਬੈਠ ਕੇ ਗੱਲਾਂ ਕਰਨੀਆਂ ਸੁਣਨੀਆਂ, ਉੱਥੋਂ ਜਿੱਦਾਂ ਪਿਆਰ ਬਣ ਗਿਆ।
ਹੂੰ
ਫਿਰ ਜਦੋਂ ਹੁਣ ਆਪਣੀ ਆਹ ਵਰਸੀ ਆਈ ਹੈਗੀ ਆ ਤੇ ਇਹਨਾਂ ਦਾ ਫੋਨ ਆਇਆ, ਤੇ ਮੈਂ ਕਿਹਾ ਦੇਖੋ ਸਾਡੇ ਬੁਲਾਏ ਤੇ ਉਹਨਾਂ ਨੇ ਕੁੜੀ ਭੇਜੀ ਆ, ਹੁਣ ਸਾਡਾ ਵੀ ਫਰਜ਼ ਬਣਦਾ ਆ ਵੀ ਅਸੀਂ ਵੀ ਜਾਈਏ।
ਹੂੰ ਠੀਕ ਹੈ। ਤੁਸੀਂ ਕਿੰਨੀ ਤਰੀਕ ਦੇ ਆਏ ਹੋ?
ਅਸੀਂ ਆਏ ਸੀ ਮੇਰਾ ਖਿਆਲ ਇੱਥੇ ਚੌਦਾਂ ਮਾਰਚ ਨੂੰ, ਹਾਂ ਛੇ ਛੇ ਮਾਰਚ ਨੂੰ, ਸੌਰੀ ਛੇ ਮਾਰਚ ਨੂੰ ਆਏ ਸੀ ਤੇ ਚੌਵੀ ਨੂੰ ਜਾਵਾਂਗੇ।
ਹੂੰ ਹੂੰ
ਉਦੋਂ ਦੇ ਦੁੱਗਰੀ ਹੈਗੇ ਆ, ਗਏ ਆ ਥੋੜਾ ਜਿਹਾ ਬਾਹਰ ਘੁੰਮਣ ਫਿਰਨ ਗਏ ਆ।
ਠੀਕ ਹੈ।
ਮਤਲਬ ਬਾਹਰ ਇਸ ਵਾਰੀ ਪਹਿਲੀ ਵਾਰ ਆ ਕਿਸੇ ਰਿਸ਼ਤੇਦਾਰ ਦੇ ਨਹੀਂ ਰਹੇ ਜਾ ਕੇ, ਕੁਛ ਨਹੀਂ। ਇੰਨਾ ਇਸ ਪਿਆਰ ਨੇ ਪਿਆਰ ਪਰਿਵਾਰ ਨੇ ਪਿਆਰ ਦਿੱਤਾ ਹੈ ਨਾ, ਮੈਂ ਦੇਣਾ ਨਹੀਂ ਦੇ ਸਕਦੀ, ਕਦੀ ਸੋਚਿਆ ਨਹੀਂ ਸੀਗਾ।
ਹੂੰ ਅੱਛਾ, ਫਿਰ ਤੁਸੀਂ ਉਹ ਜਦੋਂ ਅਮਨ ਨਾਲ ਗੱਲਾਂ ਕਰਦੇ ਸੀ ਉਦੋਂ ਤੁਸੀਂ ਕੀ ਮਹਿਸੂਸ ਕਰਿਆ ਹੋਣਾ ਵੀ ਇੱਕ ਬਾਪ ਦੇ ਬਿਨਾਂ ਧੀ ਦਾ ਕਿੰਨਾ ਔਖਾ ਹਾਲ ਹੁੰਦਾ, ਤੁਹਾਡੇ ਤੁਸੀਂ ਵੀ ਮਨ ਦੇ ਵਿੱਚ ਬੰਦਾ ਝੰਜੋੜਿਆ ਜਾਂਦਾ।
ਜੀ ਯ ਬਿਲਕੁਲ, ਬਹੁਤ। ਅਸੀਂ ਮੇਰਾ ਖਿਆਲ ਆ ਐਸ ਫਾਰ ਜਿੱਥੇ ਤੱਕ ਮੈਨੂੰ ਯਾਦ ਆ, ਮੈਂ ਤੇ ਅਮਨ ਰੋਈਆਂ ਵੀ ਸੀਗੀਆਂ ਬੈਠ ਕੇ ਸਾਡੇ ਦੋਨਾਂ ਦੇ ਅੱਖਾਂ 'ਚ ਹੰਝੂ ਆਏ ਸੀਗੇ ਜਦੋਂ ਉਹਨੇ ਆਪਣੀ ਆਪ ਬੀਤੀਆਂ ਸੁਣਾਈਆਂ, ਕਿੱਦਾਂ ਉਹਨਾਂ ਦਾ ਬਚਪਨ ਗਿਆ, ਕੀ ਕੁਛ ਹੋਇਆ, ਮੰਮੀ ਨੇ ਕਿੱਦਾਂ ਸਟਰਗਲ ਕੀਤਾ, ਆਲੇ ਦੁਆਲੇ ਵਾਲੇ ਕੀ ਕਹਿੰਦੇ ਸੀ, ਲੋਕਾਂ ਨੇ ਕੱਟ ਆਫ ਕਰ ਦਿੱਤਾ ਸੀ ਇਹਨਾਂ ਸਾਰੇ ਜਾਣਿਆਂ ਨੂੰ, ਕੋਈ ਇਹਨਾਂ ਦੇ ਘਰ ਨਹੀਂ ਆਉਂਦਾ ਸੀ, ਇਹ ਉਹ।
ਹੂੰ ਹੂੰ
ਉਹ ਸੁਣ ਕੇ obviously as a lady, as a woman, ਮੈਂ ਇੱਕ ਮਾਂ ਵੀ ਹਾਂ ਦੇਖੋ ਹੈ ਨਾ, ਤੇ ਤੁਹਾਨੂੰ ਫਿਰ ਦੁੱਖ ਤਾਂ ਲੱਗਦਾ ਹੈ ਨਾ ਉਹ ਚੀਜ਼ਾਂ ਨੂੰ ਸੁਣ ਕੇ।
ਹੂੰ ਹੂੰ
ਤੇ ਬੜਾ ਦੁੱਖ ਹੋਇਆ ਸੀਗਾ ਵੀ ਇਹਨਾਂ ਦੇ ਨਾਲ, ਇਸ ਪਰਿਵਾਰ ਨਾਲ ਇੰਨਾ ਕੁਛ ਹੋਇਆ। ਫਿਰ ਦਿਲ 'ਚ ਇਹ ਸੀਗਾ ਵੀ ਹੁਣ ਜਿੰਨਾ ਵੀ ਅਸੀਂ ਇਹਨਾਂ ਲਈ ਕਰ ਸਕਦੇ, ਮੇਰਾ ਖਿਆਲ ਥੋੜ੍ਹਾ ਹੈਗਾ ਆ, ਉਹ ਕੁਛ ਵੀ ਨਹੀਂ ਹੈਗਾ ਜੋ ਮੈਂ ਕੀਤਾ ਆ।
ਠੀਕ ਹੈ। ਅੱਛਾ, ਹੁਣ ਕੀ ਸੋਚਦੇ ਹੋ ਤੁਸੀਂ ਜਦੋਂ ਆਏ ਹੋ, ਪਰਿਵਾਰ ਦੇ ਨਾਲ ਮਾਹੌਲ ਦੇਖਿਆ, ਕਿ ਇਹ ਪਰਿਵਾਰ ਦਾ ਮਿਊਜ਼ਿਕ ਇੰਡਸਟਰੀ ਦੇ ਵਿੱਚ, ਕਿਉਂਕਿ ਹੁਣੇ ਹੀ ਮੇਲੇ ਹੁਣੇ ਵੱਡੇ ਲੈਵਲ ਤੇ ਸ਼ੁਰੂ ਹੋਏ, ਤਾਂ ਹੁਣ ਤੁਸੀਂ ਅੱਗੇ ਕੀ ਕੰਟਰੀਬਿਊਸ਼ਨ ਕਰਨਾ ਚਾਹੋਗੇ ਇਸ ਪਰਿਵਾਰ ਲਈ ਜਾਂ ਵਿਦੇਸ਼ ਦੇ ਵਿੱਚ ਜਿਵੇਂ ਤੁਸੀਂ ਅਮਨ ਨੂੰ ਬੁਲਾਇਆ, ਹੁਣ ਅੱਗੇ ਕੀ ਸੋਚਦੇ ਹੋ?
ਜੀ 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 ਹੋਣੇ ਸ਼ੁਰੂ ਹੋਏ ਜੀ। ਹਾਂਜੀ। ਦੇਖੋ, ਅੱਗੇ ਤਾਂ ਮੈਂ ਆਪਾਂ ਸੋਚਦਾ ਤਾਂ ਇਨਸਾਨ ਬਹੁਤ ਕੁਛ ਹੈਗਾ, ਬਹੁਤ ਕੁਛ ਸੋਚਿਆ ਵੀ। ਪਹਿਲਾਂ ਤਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ, ਅੱਜ ਚਮਕੀਲਾ ਦਾ ਨਾਮ ਵਰਤ ਕੇ ਦੂਸਰੇ ਕ੍ਰੈਡਿਟ ਹਾਸਲ ਕਰ ਰਹੇ ਆ ਜਿਨ੍ਹਾਂ ਨੂੰ ਇੰਨੀ ਨੌਲੇਜ ਵੀ ਨਹੀਂ ਹੈਗੀ।
ਜੀ। ਹੂੰ
ਮੈਂ ਬਹੁਤ ਓਪਨਲੀ ਗੱਲ ਕਰਦੀ ਹੁੰਦੀ, ਜੇ ਤੁਸੀਂ ਮੇਰੇ ਨਾਲ ਗੱਲ ਕਰੋ ਮੈਂ ਬਿਲਕੁਲ ਸਹੀ ਗੱਲ ਕਰੂੰਗੀ। ਉਹ ਵੀ ਲੋਕ ਮੈਂ ਦੇਖੇ ਆ ਗਾਇਕੀ ਵਿੱਚ ਜਾਂ ਕਿੱਦਾਂ, ਜਿਨ੍ਹਾਂ ਨੂੰ ਗਾਣਾ ਵੀ ਨਹੀਂ ਠੀਕ ਤਰ੍ਹਾਂ ਆਉਂਦਾ, ਸਿਰਫ ਉਹਨਾਂ ਦਾ ਨਾਮ ਟਾਈਟਲ ਲੈ ਕੇ ਤੁਰਦੇ ਜਾਂਦੇ ਆ ਵੀ ਉਹਨਾਂ ਦੇ ਨਾਮ ਦੇ ਬਦੌਲਤ।
ਹੂੰ ਜੀ।
ਸਿੰਸ ਖਾਸ ਕਰਕੇ ਜਦੋਂ ਦੀ ਫਿਲਮ ਆਈ ਆ, ਉਹਨਾਂ ਨੂੰ ਇੱਕ ਹਾਈਪ ਮਿਲ ਗਈ, ਠੀਕ ਹੈ ਨਾ, ਵੀ ਚਮਕੀਲੇ ਦਾ ਟਾਈਟਲ ਲੱਗ ਗਿਆ ਤੇ ਅੱਜ ਅਸੀਂ ਵੀ ਕੁਛ ਤੇ ਕੁਛ ਕਰ ਸਕਦੇ ਆ।
ਹੂੰ ਬਿਲਕੁਲ।
ਬਟ ਮੈਂ ਇਹਨਾਂ ਨੂੰ, ਇਸ ਪਰਿਵਾਰ ਨੂੰ ਇੱਕ ਗੱਲ ਜ਼ਰੂਰ ਕਹੀ ਆ। ਪਹਿਲਾਂ ਤਾਂ ਮੈਂ ਅਮਨ ਨੂੰ ਬਹੁਤ ਇਹ ਗੱਲ ਕਹੀ, ਮੈਂ ਕਿਹਾ ਅਮਨ, ਪਹਿਲੀ ਗੱਲ ਤਾਂ ਮੈਂ ਤੇਰਾ Facebook ਤੇ ਨਾਮ ਨਹੀਂ ਮੈਨੂੰ ਪਸੰਦ, ਤੂੰ ਅਮਨ ਕਿਉਂ ਲਿਖਿਆ ਆ?
ਹੂੰ ਹੂੰ
ਤੇਰੇ ਨਾਮ ਦੇ ਨਾਲ ਇੰਨਾ ਵੱਡਾ ਟਾਈਟਲ ਆ ਅਮਨ ਕੌਰ ਚਮਕੀਲਾ, ਲੋਕੀ ਲਾਈ ਫਿਰਦੇ ਚਮਕੀਲਾ ਨਾਮ, ਤੂੰ ਤਾਂ ਉਹਨਾਂ ਦੀ ਖੂਨ ਆ, ਤੂੰ ਤਾਂ ਉਹਨਾਂ ਦੀ ਧੀ ਆ, ਪਹਿਲਾਂ ਆਪਣਾ ਨਾਮ ਬਦਲ।
ਹੂੰ ਹੂੰ ਹੂੰ
ਇਹਨੇ ਉੱਥੇ ਬੈਠੇ ਆਪਣੇ ਹਸਬੰਡ ਨੂੰ, ਪਿੰਕੇ ਨੂੰ ਫੋਨ ਕੀਤਾ, ਕਹਿੰਦੇ ਦੀਦੀ, ਕਹਿੰਦੇ ਨਾਮ ਬਦਲ, ਇਹਨੇ ਬਦਲਿਆ। ਫਿਰ ਮੈਂ ਹੁਣ ਇੱਥੇ ਆਈ ਹਾਂ, ਮੈਂ ਮਹਿਸੂਸ ਕੀਤਾ ਇੰਨੇ ਲੋਕ ਇੱਥੇ ਆਉਂਦੇ ਆ ਵੀ ਸਾਰਾ, ਪਰ ਇਹ ਘਰ ਘਰ ਵਿੱਚ ਮੈਂ ਮੈਂ ਇੱਦਾਂ ਸੋਚਦੀ ਹਾਂ, ਇਸ ਘਰ ਚੋਂ ਵੀ ਹੁਣ ਅੱਗੇ ਹੋਰ ਕੋਈ ਹੋਣਾ ਚਾਹੀਦਾ ਆ ਜਿਹੜਾ ਉਹਨਾਂ ਦਾ ਨਾਮ, ਉਹਨਾਂ ਦੀ ਲੈਗਸੀ ਅੱਗੇ ਤੱਕਰ ਲੈ ਕੇ ਜਾਵੇ।
ਹੂੰ ਹੂੰ ਬਿਲਕੁਲ ਬਿਲਕੁਲ।
ਇਹਨਾਂ ਦੇ ਬੇਟੇ ਵਿੱਚ ਮੈਂ ਉਹ ਚੀਜ਼ ਦੇਖੀ, ਅਮਨ ਦੇ ਬੇਟੇ ਦੇ ਵਿੱਚ, ਇਹਨਾਂ ਦੇ ਗੁਰਮੇ ਗੁਰਮੇਲ ਕੌਰ ਜੀ ਦੇ ਦੋਹਤੇ ਦੇ ਵਿੱਚ।
ਹੂੰ ਜੀ।
ਤੇ ਮੈਂ ਆਪਣੇ ਵੱਲੋਂ ਉਹਨੂੰ ਇਨਕਰੇਜ ਕਰ ਰਹੀ ਹਾਂ ਉੱਦਣ ਦੀ ਵੀ ਤੂੰ ਕੋਈ ਰਿਹਰਸਲ ਕਰ, ਸਿੰਗਿੰਗ ਵਿੱਚ ਜਾ।
ਹੂੰ। ਅੱਛਾ, ਦੂਸਰੇ ਪਰਿਵਾਰ ਕੋਲੇ ਵੀ ਜਾ ਕੇ ਆਏ ਹੋ?
ਨਹੀਂ ਜੀ, ਮੈਂ ਉਹਨਾਂ ਕੋਲ ਨਹੀਂ ਗਈ। ਮੈਂ ਬਹੁਤਾ ਕੁਛ ਉਹਨਾਂ ਬਾਰੇ ਕਹਿਣਾ ਨਹੀਂ ਚਾਹੁੰਦੀ, ਕਿਉਂਕਿ ਮੈਂ ਜਦੋਂ ਅਮਨ ਨੂੰ ਬੁਲਾਇਆ ਸੀਗਾ, ਦੇਖੋ ਮੇਰੇ ਲਈ ਤਾਂ ਗੁਰਮੇਲ ਕੌਰ ਜੀ ਆ, ਠੀਕ ਹੈ ਨਾ, ਉਹਨਾਂ ਦੀ ਧਰਮ ਪਤਨੀ ਬੈਠੇ ਆ, ਤੇ ਉਹਨਾਂ ਦੇ ਬੱਚੇ ਕਿੱਥੇ ਆ, ਕੀ ਇਹਨਾਂ ਦਾ ਮੇਲ ਮਿਲਾਪ ਕਿੱਦਾਂ ਦਾ, ਮੈਨੂੰ ਉਸ ਚੀਜ਼ ਨਾਲ ਆਪਾਂ ਕੰਟਰੋਵਰਸੀ 'ਚ ਮੈਂ ਕਦੀ ਪੈਂਦੀ ਨਹੀਂ, ਮੈਂ ਜਾਂਦੀ ਨਹੀਂ।
ਜੀ ਜੀ। ਹੂੰ ਹੂੰ
ਮੇਰਾ ਫਰਜ਼ ਸੀਗਾ ਗੁਰਮੇਲ ਕੌਰ ਜੀ ਨੂੰ ਫੋਨ ਕਰਨਾ, ਇਹਨਾਂ ਨੇ ਕਿਹਾ ਮੇਰੀ ਬੇਟੀ ਨੂੰ ਸੱਦ ਲਓ।
ਹੂੰ
ਤੇ ਉਦੋਂ ਮੈਨੂੰ ਉੱਧਰੋਂ ਇੱਕ ਫੋਨ ਆਂਦਾ, ਬੜੀਆਂ ਉਹਨਾਂ ਨੇ ਗਲਤ ਗੱਲਾਂ ਕਹੀਆਂ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ, ਜਿੰਨਾ ਚਿਰ ਉਹਨਾਂ ਦੀ ਉਹ ਵਾਈਫ ਬੈਠੀ ਆ, ਮੇਰਾ ਬਣਦਾ ਹੀ ਨਹੀਂ। ਮੈਂ ਪਹਿਲਾਂ ਫੋਨ ਹੀ ਸਿੱਧਾ ਉਹਨਾਂ ਦੀ ਵਾਈਫ ਨੂੰ ਕੀਤਾ, ਨਾ ਮੈਂ ਉਹਨਾਂ ਦੀ ਕੈਨੇਡਾ ਡੋਟਰ ਨੂੰ ਕੀਤਾ, ਨਾ ਮੈਂ ਅਮਨ ਨੂੰ ਕੀਤਾ, ਨਾ ਮੈਂ ਉਹਨਾਂ ਦੇ ਜਵਾਈ ਨੂੰ ਕੀਤਾ, ਮੈਂ ਉਹਨਾਂ ਦੀ ਵਾਈਫ ਨੂੰ ਫੋਨ ਕੀਤਾ, ਠੀਕ ਹੈ ਨਾ, ਮੇਰਾ ਫਰਜ਼ ਉੱਥੇ ਬਣਦਾ।
ਹੂੰ
ਬਾਕੀ ਉਹਨਾਂ ਨੇ ਕਿਹਾ ਮੈਂ ਠੀਕ ਨਹੀਂ, ਅਮਨ ਆ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ ਸੀ, ਉਹਨਾਂ ਦੀ ਸਹਿਮਤੀ ਦੇ ਨਾਲ ਹੋਇਆ।
ਹੂੰ
ਪਰ ਉਹਨਾਂ ਨੇ ਕੁਝ ਗੱਲਾਂ ਇੱਦਾਂ ਦੀਆਂ ਕੀਤੀਆਂ ਤੇ ਮੈਨੂੰ ਚੰਗੀਆਂ ਨਹੀਂ ਲੱਗੀਆਂ।
ਹੂੰ
ਦੇਖੋ, ਜਦੋਂ ਅਸੀਂ ਨਾ ਕੋਈ ਲੇਡੀਜ਼ ਆ, ਤੁਸੀਂ ਦੇਖੋ ਹੁਣ ਤੁਸੀਂ ਮੀਡੀਆ 'ਚ ਕੰਮ ਕਰਦੇ, ਤੁਸੀਂ ਦਿਨ ਰਾਤ ਸਾਰੇ ਜਣੇ ਦੇਖਦੇ ਆ।
ਹੂੰ
ਇਹਦਾ ਮਤਲਬ ਇਹ ਨਹੀਂ ਹੁੰਦਾ ਕੋਈ ਲੇਡੀ ਮੀਡੀਆ 'ਚ ਕੰਮ ਕਰਦੀ ਆ, ਉਹਦਾ ਲੈਵਲ ਬਹੁਤ ਡਾਊਨ ਆ ਜਾਂ ਉਹ ਪਤਾ ਨਹੀਂ ਕਿੱਦਾਂ ਜੀ ਅੱਗੇ ਵੱਧਦੀ ਆ, ਪਤਾ ਨਹੀਂ ਕੀ ਕਰਦੀ ਆ।
ਹੂੰ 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 ਬਿਲਕੁਲ।
ਲੋਕਾਂ ਦੀ ਸੋਚ ਇਹ ਹੈਗੀ ਆ। ਹਰ ਕੋਈ ਇੱਦਾਂ ਦਾ ਨਹੀਂ ਹੁੰਦਾ।
ਹੂੰ
ਮੈਨੂੰ ਕੁਛ ਇੱਦਾਂ ਦਾ ਕਿਹਾ ਗਿਆ ਸੀਗਾ ਜੋ ਮੈਨੂੰ ਪਸੰਦ ਨਹੀਂ ਆਇਆ ਸੀ।
ਹੂੰ
ਮੈਂ ਉਹਨਾਂ ਨੂੰ ਸਿੱਧੀ ਗੱਲ ਕਹੀ ਸੀ, ਮੈਂ ਕਿਹਾ ਤੁਸੀਂ ਮੈਨੂੰ ਇਸ ਗੱਲ ਤੇ ਅਕਿਊਜ਼ ਨਹੀਂ ਕਰ ਸਕਦੇ, ਤੁਹਾਨੂੰ ਮੇਰੇ ਬਾਰੇ ਪਤਾ ਹੀ ਕੀ ਆ, ਮੈਂ ਤੁਹਾਨੂੰ ਨਹੀਂ ਸੱਦਿਆ, ਇਹ ਗੱਲ ਆ।
ਹੂੰ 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 ਹੂੰ
ਪਰ ਜੇ ਤੁਸੀਂ ਮੇਰੇ ਨਾਲ ਅੱਛੀ ਤਰ੍ਹਾਂ ਗੱਲ ਕਰਦੇ, ਹੋ ਸਕਦਾ ਅਗਲੇ ਸਾਲ ਮੈਂ ਤੁਹਾਡਾ ਸ਼ੋਅ ਲਵਾਉਂਦੀ, ਪਰ ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਠੀਕ ਹੈ, ਠੀਕ ਆ। ਹੁਣ ਹੁਣ ਇਸ ਪਰਿਵਾਰ ਦੇ ਵਿੱਚੋਂ ਅੱਗੇ ਵੀ ਕੋਈ ਕਿਸੇ ਨੂੰ ਵਿਦੇਸ਼ ਸੱਦੋਗੇ, ਅੱਗੇ ਵੀ ਕੋਈ ਪ੍ਰੋਗਰਾਮ?
ਹਾਂਜੀ ਹਾਂਜੀ ਬਿਲਕੁਲ। ਮੈਂ ਹਾਲੇ ਦੱਸਣਾ ਨਹੀਂ ਚਾਹੁੰਦੀ ਹੈਗੀ, ਪਰ ਮੈਂ ਕਹਿ ਚੁੱਕੀ ਹਾਂ ਮੈਂ ਕਿਹਨੂੰ ਬੁਲਾਉਣਾ ਆ ਹੋਪਫੁਲੀ ਨੈਕਸਟ ਈਅਰ, ਤੇ ਇਸੇ ਪਰਿਵਾਰ ਵਿੱਚੋਂ ਕਿਸੇ ਦੀ ਤਿਆਰੀ ਕਰਵਾ ਰਹੀ ਹੈਗੀ ਆ।
ਹੂੰ ਠੀਕ।
ਕਹਿ ਦਿੱਤਾ ਆ ਵੀ ਆਉਣਾ ਆ, ਤੇ ਅਗਲੇ ਸਾਲ ਜੇ ਵਾਹਿਗੁਰੂ ਨੇ ਰੱਬ ਨੇ ਚਾਹਿਆ ਤਾਂ ਅਸੀਂ ਸ਼ੋਅ ਲਾਵਾਂਗੇ।
ਹੂੰ ਅੱਛਾ, ਨਾਲ ਨਾਲ ਫਿਰ ਤੁਸੀਂ ਕੀ ਕਰਦੇ ਹੋ? ਚਲੋ ਜਾਂਦੇ ਜਾਂਦੇ ਤੁਹਾਡੇ, ਕਿਉਂਕਿ ਜਿਨ੍ਹਾਂ ਨੂੰ ਨਹੀਂ ਪਤਾ ਵੀ ਯਾਰ ਜੋਤੀ ਕੌਣ ਆ, ਤਾਂ ਥੋੜਾ ਜਿਹਾ ਆਪਣੇ ਬਾਰੇ ਵੀ।
ਜੀ ਹਾਂਜੀ। ਅਹ ਵੈਸੇ ਕਾਫੀ ਪਤਾ ਹੀ ਹੈਗਾ ਸਾਰੇ ਸੋਸ਼ਲ ਮੀਡੀਆ ਤੇ ਤਾਂ ਅੱਜ ਕੱਲ੍ਹ ਕੁਝ ਲੁਕਿਆ ਹੀ ਨਹੀਂ ਰਹਿੰਦਾ ਹੈਗਾ।
ਬਿਲਕੁਲ, ਮਤਲਬ ਜ਼ਰੂਰ ਆਪਣੇ ਬਾਰੇ।
ਅ, ਅਮ, ਮੈਂ ਮੀਡੀਆ 'ਚ ਹੀ ਕੰਮ ਕਰਦੀ ਹਾਂ। Media is my part time job, it's my passion, ਸ਼ੌਂਕ ਹੀ ਕਹਿ ਲਓ, ਸ਼ੌਂਕੀਆ ਤੌਰ ਤੇ।
ਜੀ ਜੀ।
ਤੇ ਮੈਂ ਰੇਡੀਓ ਤੇ ਕਰਦੀ ਹੈਗੀ ਹਾਂ, ਟੈਲੀਵਿਜ਼ਨ ਕਰਦੀ ਹਾਂ। ਮਾਂ ਬੋਲੀ ਪੰਜਾਬੀ ਨਾਲ ਮੈਂ ਬਹੁਤ ਜੁੜੀ ਹੋਈ ਹਾਂ।
ਹੂੰ
ਅ, ਮੈਂ ਪਹਿਲੀ ਹੈਗੀ ਜਿਹਨੇ ਬੱਚਿਆਂ ਦਾ ਮਾਂ ਬੋਲੀ ਪੰਜਾਬੀ ਸ਼ੋਅ ਉੱਥੇ ਸ਼ੁਰੂ ਕੀਤਾ।
ਜੀ ਜੀ।
ਬੱਚੇ ਮੇਰੇ ਸ਼ੋਅ ਦੇ ਵਿੱਚ ਆਉਂਦੇ ਆ, ਜਿਨ੍ਹਾਂ ਨਾਲ ਮੈਂ ਬਸ ਪੰਜਾਬੀ 'ਚ ਗੱਲਾਂ ਕਰਨੀਆਂ, ਤੁਸੀਂ ਕੀ ਕਰਦੇ, ਕਿੱਦਾਂ ਆ, ਅੱਜ ਕੀ ਹੋਇਆ, ਇਨਕਰੇਜ ਕਰਦੀ ਉਹਨਾਂ ਨੂੰ ਪੰਜਾਬੀ 'ਚ ਬੋਲੋ।
ਹੂੰ ਜੀ। ਹੂੰ ਜੀ।
ਤੇ ਉਹਦੇ ਨਾਲ ਨਾਲ ਫਿਰ ਮੈਂ ਐਜ਼ ਅ ਪ੍ਰਮੋਟਰ ਸਿੰਗਰਸ ਨੂੰ ਲੈ ਕੇ ਆਉਣਾ ਕਰਨਾ, ਜਿੱਦਾਂ ਅਮਨ ਨੂੰ ਵੀ ਅਸੀਂ ਬੁਲਾਇਆ ਹੈਗਾ, ਮੇਰੀ ਟੀਮ ਹੈਗੀ ਆ, ਅਸੀਂ ਰਲ ਕੇ ਕਰਦੇ ਆ, ਮੈਨੂੰ ਇਕੱਲੀ ਨੂੰ ਕ੍ਰੈਡਿਟ ਨਹੀਂ ਜਾਂਦਾ, ਮੇਰੀ ਟੀਮ ਹੈਗੀ ਆ, ਸਾਰੇ ਅਸੀਂ ਰਲ ਕੇ ਕਰਦੇ ਆ ਤੇ ਕਾਫੀ ਸ਼ੋਅ ਲਾ ਚੁੱਕੇ ਹੈਗੇ ਹੁਣ ਤੱਕਰ।
ਹੂੰ ਜੀ।
Then ਇੱਕ ਜਿਹੜਾ ਮੇਨ ਹੈਗਾ, ਮੈਂ ਉੱਥੇ ਇੱਕ ਹੋਰ ਚੀਜ਼ ਸ਼ੁਰੂ ਕੀਤੀ ਆ ਜਿਹੜਾ ਯੂਰਪ ਵਿੱਚ, ਇੰਗਲੈਂਡ 'ਚ ਕੋਈ ਵੀ ਨਹੀਂ ਕਰਦਾ, ਬੱਚਿਆਂ ਦਾ ਟੈਲੈਂਟ ਸ਼ੋਅ।
ਜੀ।
ਪੰਜ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਬੱਚੇ, ਪਰ ਅਸੀਂ ਉਹਨਾਂ ਨੂੰ ਕੈਟਾਗਰੀ 'ਚ ਕਰਦੇ ਹਾਂ, ਪੰਜ ਤੋਂ ਅੱਠ, ਨੌ ਤੋਂ ਦਸ, ਬਾਰਾਂ ਇੱਦਾਂ, ਸਿੰਗਿੰਗ ਐਂਡ ਡਾਂਸਿੰਗ ਦਾ। ਤੇ ਉਹਨਾਂ ਦੀ ਆਡੀਸ਼ਨਸ ਹੁੰਦੀਆਂ ਪਹਿਲਾਂ ਪ੍ਰੋਫੈਸ਼ਨਲ ਲੈਵਲ ਤੇ, ਤੇ ਉਹਦੇ ਤੋਂ ਬਾਅਦ ਆਡੀਸ਼ਨਸ ਹੋ ਕੇ ਫਿਰ ਜਿਹੜੇ ਬੱਚੇ ਆਪਾਂ ਸਿਲੈਕਟ ਕਰਦੇ ਆ, ਫਿਰ ਫਿਨਾਲੇ ਹੁੰਦਾ ਆ। ਫਿਨਾਲੇ 'ਚ ਸਾਡੇ ਕੋਲ ਐਕਸਪਰਟਸ ਹੁੰਦੇ ਆ, ਪ੍ਰੋਫੈਸ਼ਨਲ ਜੱਜ ਹੁੰਦੇ ਆ ਅ, ਹਰ ਕੈਟਾਗਰੀ ਦੇ, ਜਿੱਦਾਂ ਡਾਂਸ ਕੈਟਾਗਰੀ ਦੇ ਡਾਂਸ ਐਕਸਪਰਟਸ ਹੋ ਗਏ, ਸਿੰਗਰ ਦੇ ਸਿੰਗਿੰਗ।
ਜੀ।
ਸੋ ਉਹ ਬੱਚਿਆਂ ਨੂੰ ਵੀ ਇੱਕ ਪਲੇਟਫਾਰਮ ਮੈਂ ਦਿੱਤਾ ਆ। ਮੇਰਾ ਤੀਸਰਾ ਸਾਲ ਆ, ਅਕਤੂਬਰ 'ਚ ਅਸੀਂ ਉਹ ਸ਼ੋਅ ਫਿਰ ਹੋਣ ਜਾ ਰਿਹਾ ਆ।
ਜੀ।
ਤੇ ਨਾਲ ਦੀ ਨਾਲ ਅ, ਬਜ਼ੁਰਗਾਂ ਨਾਲ ਮੈਂ ਬਹੁਤ ਅਟੈਚ ਹੈਗੀ ਆ।
ਜੀ।
ਬਜ਼ੁਰਗਾਂ ਦੀ ਸੇਵਾ ਕਰਨਾ ਮੈਨੂੰ ਬਹੁਤ ਚੰਗਾ ਲੱਗਦਾ। ਮੇਰਾ ਇੱਕ ਆਪਣਾ ਮਿਲਾਪ ਗਰੁੱਪ ਹੈਗਾ ਆ, ਸਾਡੀ ਇੱਕ ਆਪਣੀ ਅ, ਉੱਥੇ ਚੈਰਿਟੀ ਹੈਗੀ ਆ, ਜਿਹੜੇ ਰਲ ਕੇ ਅਸੀਂ, ਸਾਡੇ ਜਸ ਤੱਖਰ ਹੈਗੇ ਬਹੁਤ ਮਾਨਯੋਗ, ਜਿਨ੍ਹਾਂ ਦੇ ਨਾਲ ਰਲ ਕੇ ਮੈਂ ਬਜ਼ੁਰਗਾਂ ਨੂੰ ਇੱਕ ਸੇਵਾ ਕਹਿ ਲਓ, ਚਾਹੇ ਚਲੋ ਇਨਕਰੇਜ ਕਰਦੇ ਉਹਨਾਂ ਥੋੜ੍ਹਾ ਘਰ ਚੋਂ ਬਾਹਰ ਕੱਢਦੇ ਆ, ਕਿਉਂਕਿ ਜਿਹੜੀਆਂ ਬਾਹਰ ਦੀਆਂ ਕੰਟਰੀਆਂ ਨਾ, ਕੋਈ ਯੂਰਪ ਲੈ ਲਓ, ਇੰਗਲੈਂਡ, ਅਮਰੀਕਾ, ਸਾਡੇ ਬਜ਼ੁਰਗ ਇਕੱਲੇ ਬਹੁਤ ਆ।
ਹੂੰ ਜੀ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਇਕੱਲੇ ਇੱਦਾਂ ਸਾਰੇ ਕੰਮਾਂ 'ਤੇ ਚਲ ਜਾਂਦੇ ਆ, ਉਹਨਾਂ ਕੋਲ ਵਿਚਾਰਿਆਂ ਕੋਲ ਕੁਛ ਹੁੰਦਾ ਨਹੀਂ। ਫਿਰ ਮੈਨੂੰ ਇਹ ਹੁੰਦਾ ਵੀ ਚਲੋ ਅਸੀਂ ਥੋੜ੍ਹਾ ਇਨਕਰੇਜ ਕਰੀਏ, ਬਾਹਰ ਨਿਕਲੋ, ਬਜ਼ੁਰਗ ਆਉਂਦੇ ਆ, ਰਿਫਰੈਸ਼ਮੈਂਟਸ ਹੁੰਦੀ ਆ, ਉਹਨਾਂ ਨੂੰ ਐਕਸਰਸਾਈਜ਼ ਪਹਿਲਾਂ ਕਰਾਉਂਦੀ ਅਕੋਰਡਿੰਗ ਟੂ ਉਹਨਾਂ ਦੀ ਏਜ ਦੇ ਹਿਸਾਬ ਨਾਲ।
ਹੂੰ ਜੀ।
ਫਿਰ ਕੋਈ ਨਾ ਕੋਈ ਹੈਲਥ ਰਿਲੇਟਿਡ ਮੈਂ ਉਹਨਾਂ ਨੂੰ ਕੁਛ ਸਮਝਾਉਂਦੀ ਹਾਂ ਵੀ ਤੁਸੀਂ ਘਰ ਬੈਠ ਕੇ ਵੀ ਐਕਸਰਸਾਈਜ਼ ਕਰ ਸਕਦੇ ਆ, ਤੁਸੀਂ ਘਰ ਬੈਠ ਕੇ ਵੀ ਆਹ ਕਰ ਸਕਦੇ ਆ, ਤੁਸੀਂ ਇਕੱਲੇ ਨਹੀਂ ਘਰ 'ਚ ਰਹਿਣਾ, ਰੇਡੀਓ ਲਾ ਕੇ ਰੱਖੋ, ਟੈਲੀਵਿਜ਼ਨ ਲਾ ਕੇ ਰੱਖੋ, ਥਿੰਗਸ ਲਾਈਕ that.
ਹੂੰ
ਸੋ ਇਹ ਚੀਜ਼ਾਂ ਹੁੰਦੀਆਂ ਆ ਤੇ ਨਾਲ ਦੀ ਨਾਲ ਰੇਡੀਓ ਤਾਂ ਕਰਦੀ ਹੈਗੀ ਆ, ਟੈਲੀਵਿਜ਼ਨ ਕਰਦੀ, ਕੁਛ ਨਾ ਕੁਛ ਚੱਲਦਾ ਰਹਿੰਦਾ।
ਚਲੋ ਬਹੁਤ ਬਹੁਤ।
ਮੇਨ ਮੈਂ ਜੌਬ ਕਰਦੀ ਹਾਂ।
ਅੱਛਾ, ਗਾ ਵੀ ਲੈਂਦੇ ਹੋ ਤੁਸੀਂ ਕਿ ਨਹੀਂ?
ਨਹੀਂ ਜੀ, ਬਸ ਬੋਲ ਲੈਂਦੀ ਆ।
ਅੱਛਾ
ਨਹੀਂ ਨਹੀਂ, ਗਾਣ ਗਾਣ ਦਾ ਸ਼ੌਂਕ ਨਹੀਂ ਹੈਗਾ, ਪਰ ਉੱਦਾਂ ਮੈਂ ਐਨ ਐਚ ਐਸ ਲਈ ਕੰਮ ਕਰਦੀ ਹਾਂ। ਉੱਥੇ ਸਾਡੀ ਵੱਡੀ ਐਨ ਐਚ ਐਸ ਦਾ ਹੈਗਾ ਜਿੱਦਾਂ ਹੋਸਪਿਟਲ, ਐਜ਼ ਅ ਟਰਾਂਸਲੇਟਰ।
ਜੀ, ਹਾਂਜੀ,
ਉਹਦੇ ਵਿੱਚ ਇੱਦਾਂ ਹੁੰਦਾ ਵੀ ਮੈਂ ਹਿੰਦੀ, ਪੰਜਾਬੀ ਅਤੇ ਉਰਦੂ ਲੈਂਗੁਏਜ ਕਵਰ ਕਰਦੀ ਹਾਂ। ਜਿਨ੍ਹਾਂ ਨੂੰ ਕਿਸੇ ਨੂੰ ਲੋੜ ਆ, ਚਲੋ ਨਹੀਂ ਬੋਲ ਸਕਦੇ ਇੰਗਲਿਸ਼ ਆਪਣਾ, ਫਿਰ ਮੈਂ ਉਹਨਾਂ ਨੂੰ ਹੈਲਪ ਕਰਦੀ ਹਾਂ ਹੋਸਪਿਟਲ ਦੇ ਵਿੱਚ।
ਠੀਕ। ਅੱਛਾ, ਜਾਂਦੇ ਜਾਂਦੇ ਦੋ ਸ਼ਬਦ ਇਸ ਜੋੜੀ ਲਈ, ਕਿਉਂਕਿ ਤੁਸੀਂ ਜੋ ਦਿਲ ਦੇ ਵਿੱਚ ਨੇ, ਕਿਉਂਕਿ ਤੁਸੀਂ ਆਏ ਹੋ, ਹੁਣ ਦੁੱਗਰੀ ਬੈਠੇ ਹੋ, ਕੀ ਕਹਿਣਾ ਚਾਹੋਗੇ ਆਖਰੀ ਦੀਆਂ ਗੱਲਾਂ ਇਸ ਜੋੜੀ ਲਈ, ਚਮਕੀਲਾ ਅਮਰਜੋਤ ਲਈ?
ਜੀ ਜੀ ਜੀ। ਦੇਖੋ, ਉਹਨਾਂ ਲਈ ਮੈਂ ਮੈਂ ਉਸ ਲਾਇਕ ਮੈਂ ਸਮਝਦੀ ਨਹੀਂ ਮੈਂ ਕੁਛ ਕਹਿ ਸਕਾਂ ਉਹਨਾਂ ਲਈ। ਉਹਨਾਂ ਲਈ ਤਾਂ ਇਸ ਵਾਰੀ ਇਸ ਦੁਨੀਆ ਭਰ ਵਿੱਚ ਸਾਰੇ ਜਣੇ ਇੰਨਾ ਉਹਨਾਂ ਨੂੰ ਪਿਆਰ ਕਰਦੇ ਆ ਲੋਕ, ਮੇਰੇ ਕੋਲ ਕੋਈ ਲਫ਼ਜ਼ ਹੀ ਨਹੀਂ ਹੈਗੇ ਉਹ ਕਵਾਂ ਜਾਂ ਕਿੱਦਾਂ, ਮੈਂ ਉਸ ਲਾਇਕ ਵੀ ਨਹੀਂ ਸਮਝਦੀ ਮੈਂ ਉਹਨਾਂ ਨੂੰ ਇੱਦਾਂ ਕੁਛ ਕਵਾਂ।
ਹੂੰ ਜੀ। ਹੂੰ
ਇਹ ਹੈਗਾ ਆ, ਇਹ ਜਿਹੜਾ ਨਾਮ ਹੈਗਾ ਆ, ਇਹ ਪਹਿਲਾਂ ਵੀ ਚੱਲਦਾ ਸੀ, ਹੁਣ ਵੀ ਚੱਲਦਾ, ਇਹ ਹਮੇਸ਼ਾ ਚੱਲਦਾ ਰਹਿਣਾ।
ਹੂੰ ਹੂੰ
ਬਸ ਮੈਂ ਇਹੀ ਕਵਾਂਗੀ ਸਾਰਿਆਂ ਨੂੰ, ਤੁਸੀਂ ਕਿਸੇ ਗੱਲ ਵੱਲ ਨਾ ਜਾਓ, ਕਿਸੇ ਕੰਟਰੋਵਰਸੀ ਵੱਲ ਨਾ ਜਾਓ, ਕੌਣ ਕਿੱਦਾਂ ਕੀ ਆ, ਜਿਹਦੇ ਵਿੱਚ ਜਿਹਦੇ ਨਾਲ ਤੁਹਾਨੂੰ ਪਿਆਰ ਆ, ਚਾਹੇ ਤੁਸੀਂ ਕਿਸੇ ਗਾਇਕ ਨੂੰ ਪਿਆਰ ਕਰਦੇ ਆ, ਤੁਸੀਂ ਕਿਸੇ ਸਿੰਗਰ ਨੂੰ ਆ ਜਾਂ ਕੋਈ ਆਰਟਿਸਟ ਆ, ਐਕਟਰ ਆ, ਤੁਸੀਂ ਆਪਣੇ ਦਿਲ ਤੋਂ ਉਹਨਾਂ ਨੂੰ ਰਿਸਪੈਕਟ ਦਿਓ, ਕਿਉਂਕਿ ਲੋਕਾਂ ਦਾ ਕੰਮ ਕੀ ਹੁੰਦਾ, ਉਹਨਾਂ ਦਾ ਕੰਮ ਕਹਿਣਾ ਆ।
ਜੀ, ਬਿਲਕੁਲ।
ਤੁਸੀਂ ਉਹ ਕਰੋ ਜੋ ਤੁਹਾਨੂੰ ਠੀਕ ਲੱਗਦਾ ਆ। ਦੂਜਿਆਂ ਦੀਆਂ ਸੁਣਾਂਗੇ ਫਿਰ ਤਾਂ ਅਸੀਂ ਕਿਸੇ ਨੂੰ ਨਾ ਸੁਣ ਸਕਦੇ ਆ, ਨਾ ਕਿਸੇ ਨਾਲ ਗੱਲ ਕਰ ਸਕਦੇ ਆ। ਤੇ ਅਮਰ ਸਿੰਘ ਚਮਕੀਲਾ ਹੁਣੀ ਤਾਂ ਖੈਰ ਇਸ ਲੈਜੈਂਡਸ ਹੈਗੇ ਆ ਬਹੁਤ, ਜਿਨ੍ਹਾਂ ਨੇ ਸਾਡੇ ਇਸ ਕੰਟਰੀ ਨੂੰ ਕਹਿ ਲਓ ਉਸ ਲੈਵਲ 'ਤੇ ਲੈ ਕੇ ਗਏ।
ਚਲੋ ਬਹੁਤ ਧੰਨ
ਹੁਣ ਜਿੱਦਾਂ ਆਪਣੇ ਮਾਨ ਉਹਨਾਂ ਨੇ, ਸਾਰੇ ਜਾਣੇ ਨੇ, ਐਮ ਐਲ ਏ ਮਾਨ ਸਾਹਿਬ ਉਹਨਾਂ ਨੇ ਜਿਹੜਾ ਮੇਲਾ ਲਾਇਆ, ਮੈਂ ਮੇਲੇ ਬਾਰੇ ਜ਼ਰੂਰ ਕਹਿਣਾ ਚਾਹੁੰਦੀ ਹਾਂ। ਪਹਿਲਾਂ ਸੁਣਦੇ ਹੁੰਦੇ ਸੀ ਉੱਥੇ ਬੈਠ ਕੇ ਮੇਲਾ ਹੁੰਦਾ ਹਰ ਸਾਲ ਦੁੱਗਰੀ 'ਚ, ਦੁੱਗਰੀ ਨਹੀਂ ਪਤਾ ਸੀ ਕੀ ਆ।
ਜੀ।
ਮੈਂ ਨਾ ਇੱਥੇ ਆਏ, ਮੇਲੇ ਦਾ ਜਿਹੜਾ ਇੰਤਜ਼ਾਮ ਦੇਖਿਆ, ਮੈਂ ਓਨੈਸਟਲੀ ਕਹਿੰਦੀ ਹਾਂ, ਮੈਂ ਤੇ ਮੇਰੇ ਹਸਬੈਂਡ ਦੋਨੇ ਜਾਣੇ, ਉਹ ਜੋ ਅਸੀਂ ਐਕਸਪੀਰੀਅੰਸ ਕੀਤਾ ਆ, ਹੁਣ ਪਤਾ ਲੱਗਿਆ ਬੈਕ ਸਟੇਜ ਕਿੰਨਾ ਕੁਛ ਹੁੰਦਾ, ਕਿੰਨੇ ਅਰੇਂਜਮੈਂਟਸ ਆ, ਕੀ ਕੁਛ ਹੁੰਦਾ ਆ, ਕਿੱਦਾਂ ਤੁਸੀਂ ਕਿਹਨੂੰ ਲੈ ਕੇ ਆਉਣਾ, ਕੀ ਕਰਨਾ, ਕੀ ਕੀ ਇੰਤਜ਼ਾਮ ਆ।
ਹੂੰ
ਲੋਕਾਂ ਦਾ ਜਿਹੜਾ ਪਿਆਰ ਆ, ਇੱਥੇ ਇੱਕ ਦਿਨ ਪਹਿਲਾਂ ਘਰ ਭਰਿਆ ਹੋਇਆ ਸੀ, ਉੱਪਰ ਛੱਤ ਭਰੀ ਹੋਈ ਸੀਗੀ, ਜਿਹੜੇ ਦੂਰੋਂ ਦੂਰੋਂ ਲੋਕ ਆਏ, ਕੋਈ ਯੂਪੀ ਤੋਂ ਆਇਆ, ਕੋਈ ਕਿੱਥੋਂ, ਹਰਿਆਣੇ ਤੋਂ, ਕੋਈ ਕਿੱਥੋਂ ਆਇਆ, ਸਿਰਫ ਅਮਰ ਸਿੰਘ ਚਮਕੀਲਾ ਹੁਣਾਂ ਨੂੰ ਆਪਣੀ ਰਿਸਪੈਕਟ ਪੇ ਕਰਨ ਲਈ। ਸੋ ਉਹ ਜੋ ਦੇਖਣਾ ਤੇ ਉੱਥੇ ਬੈਠ ਕੇ ਯੂਟਿਊਬਾਂ ਤੇ ਦੇਖਣਾ, ਬਹੁਤ ਫਰਕ ਹੈਗਾ ਆ।
ਚਲੋ ਬਹੁਤ
ਮਤਲਬ ਬਹੁਤ ਚੰਗਾ ਲੱਗਿਆ ਜਿਹੜਾ ਐਕਸਪੀਰੀਅੰਸ ਕੀਤਾ ਇੱਥੇ ਆ ਕੇ।
ਚਲੋ, ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਧੰਨਵਾਦ।
ਜੀ। ਨਹੀਂ ਨਹੀਂ, thank you so ਮੱਚ ਤੁਹਾਡੇ ਚੈਨਲ ਦਾ ਵੀ, ਕਿਉਂਕਿ ਤੁਸੀਂ ਹੈਗੇ ਆ ਤੇ ਅਸੀਂ ਸਾਰੇ ਆ, ਤੇ ਇਹੋ ਜਿਹੇ ਜਿਹੜੇ ਆਪਣੇ ਕਲਾਕਾਰ ਹੈਗੇ ਆ, ਲੈਜੈਂਡਸ ਹੈਗੇ ਆ, ਜਿਹੜੇ ਉੱਭਰ ਰਹੇ ਆ, ਆ ਰਹੇ ਆ, ਤੁਹਾਡੀ ਬਦੌਲਤ ਹੈਗਾ ਆ।
ਹੂੰ ਬਿਲਕੁਲ ਬਿਲਕੁਲ।
ਤੁਸੀਂ ਨਹੀਂ ਇਹਨਾਂ ਨੂੰ ਮੋਹਰੇ ਲੈ ਕੇ ਆਉਂਗੇ ਤੇ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ ਹੈਗਾ।
ਚਲੋ, ਬਹੁਤ ਧੰਨਵਾਦ ਜੀ।
Thank you so much.
ਸੋ ਇਹ ਸਨ ਸਾਡੇ ਨਾਲ ਆਰਜੇ ਜੋਤੀ, ਜਿਨ੍ਹਾਂ ਦੇ ਨਾਲ ਕਾਫੀ ਗੱਲਾਂ ਕੀਤੀਆਂ। ਚਮਕੀਲਾ ਸਾਹਿਬ ਦੇ ਘਰ ਦੇ ਵਿੱਚ ਪਹੁੰਚੇ ਹੋਏ ਨੇ ਦੁੱਗਰੀ ਦੇ ਵਿੱਚ, ਤਾਂ ਇਹਨਾਂ ਨੇ ਵੀ ਦੱਸਿਆ ਕਿ ਕਿਵੇਂ ਦਾ ਤਜਰਬਾ ਰਿਹਾ ਪੰਜਾਬ ਆਉਣ ਦਾ, ਚਮਕੀਲਾ ਸਾਹਿਬ ਦੇ ਨਾਲ ਇਹਨਾਂ ਦੀ ਜਿਹੜੀ ਦਾਸਤਾਨ ਕਿਵੇਂ ਜੁੜ ਜਾਂਦੀ ਹੈ, ਕਿਵੇਂ ਉਹਨਾਂ ਦੀ ਗਾਇਕੀ ਤੋਂ ਪ੍ਰਭਾਵਿਤ ਹੁੰਦੇ ਨੇ। ਉਮੀਦ ਹੈ ਗੱਲਾਂ ਬਾਤਾਂ ਪਸੰਦ ਆਈਆਂ ਹੋਣੀਆਂ। ਕੈਮਰਾਮੈਨ ਸੁਖਵਿੰਦਰ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ। ਧੰਨਵਾਦ।